ਬਾਈ ਇਹ ਕਿਹੜੀ ਨਸਲ ਬਿਨੀ ਪੈਗ?
ਇਹ ਗਿੰਨੀ ਪੈਗ ਆ ਬਾਈ।
ਠੀਕ ਹੈ ਜੀ।
ਹਾਂ, ਇਹਦੀ ਫਾਰਮਿੰਗ ਬਹੁਤ ਵਧੀਆ ਹੁੰਦੀ ਹੈ ਬਾਈ, ਇਹ ਫੀਮੇਲ ਆ ਜੀ।
ਠੀਕ ਹੈ ਜੀ।
ਹਾਂ, ਇਹਨਾਂ ਦੀ ਫਾਰਮਿੰਗ ਬਹੁਤ ਵਧੀਆ ਬਾਈ।
ਮੰਨ ਲਾ ਇਹ ਚੂਹੇ ਨਾਲ ਇਹਦਾ ਕੀ ਡਿਫਰੈਂਸ ਹੁੰਦਾ ਵੀਰੇ?
ਇਹ ਬਾਈ ਤਿੰਨ ਚੀਜ਼ਾਂ ਦਾ ਰਲ ਕੇ ਜੇ ਬਣਿਆ ਹੋਇਆ ਹੈਗਾ, ਸੂਰ ਚ ਆ ਗਿਆ ਜਿਵੇਂ।
ਠੀਕ ਹੈ ਜੀ।
ਠੀਕ ਹੈ ਜੀ, ਤੇ ਖਰਗੋਸ਼ ਚ ਆ ਗਿਆ ਥੋੜਾ ਜਿਹਾ, ਤੇ ਚੂਹੇ ਚ ਆ ਗਿਆ ਬਾਈ।
ਇਹਦਾ ਸਾਈਜ਼ ਐਡਾ ਕੀ? ਅੱਛਾ,
ਇਹ ਫੁੱਲ ਸਾਈਜ਼ ਹੀ ਆ ਬਾਈ, ਤੇ ਥੋੜਾ ਜਿਹਾ ਰਾਜੀ ਹੋ ਜਾਂਦੇ ਆ ਇਹ।
ਠੀਕ ਹੈ ਜੀ।
ਹਾਂ, ਜਿਹੜਾ ਮੇਲ ਹੁੰਦਾ ਥੋੜਾ ਜਿਹਾ ਰਾਜੀ ਹੁੰਦਾ ਬਾਈ।
ਇਹ ਫੀਮੇਲ ਕਿੰਨੇ ਕੁ ਟਾਈਮ ਦੀ ਹੈ ਜੀ?
ਇਹ ਬਾਈ ਹੈਗੀ ਆ 7-6 ਮਹੀਨਿਆਂ ਦੀ, 2.5 ਮਹੀਨਿਆਂ ਬਾਅਦ ਸੂੰਦੇ ਆ ਇਹ। ਇਹਦੀ ਫਾਰਮਿੰਗ ਵਧੀਆ ਬਾਈ, ਡਿਮਾਂਡ ਰੇਟ ਵੀ ਵਧੀਆ ਦਾ, 1000-1500 ਦਾ ਜੋੜਾ ਹੁੰਦਾ ਹੈਗਾ।
ਠੀਕ ਹੈ ਜੀ।
ਹਾਂ ਬਾਈ, ਇਹ ਘਰੇ ਰੱਖ ਲੈਂਦਾ ਅਗਲਾ, ਸੋਹਣਾ ਲੱਗਦਾ।
ਇਹ ਵੀ ਵਾਲਾ ਫੈਂਸੀ ਆਈਟਮ ਹੀ ਆ ਗਈ ਵੀਰੇ ਇੱਕ।
ਫੈਂਸੀ ਆਈਟਮ ਆ ਗਈ ਜਮਾ।
ਠੀਕ ਹੈ ਜੀ, ਜਿਵੇਂ ਖਰਗੋਸ਼ ਆ ਗਿਆ ਜੀ ਬਾਈ ਜੀ।
ਹਾਂਜੀ, ਆਹ ਦੇਖੋ ਬਾਈ ਨਗੀਨਾ ਮੁਰਗਾ, ਹਾਈਟ ਦੇਖੋ ਨਾਲੇ ਤੇ ਕੁਆਲਿਟੀ ਦੇਖੋ ਬਾਈ।
ਠੀਕ ਹੈ ਜੀ। ਸਾਈਜ਼ ਹੀ ਬਹੁਤ ਆ ਬਾਈ। ਠੀਕ ਹੈ ਜੀ।
ਇਹ ਮੇਰਾ ਸ਼ੌਂਕ ਨਾਲ ਰੱਖਿਆ ਬਹੁਤ ਟਾਈਮ ਦਾ ਬਾਈ ਆਪਦੇ।
ਠੀਕ ਹੈ ਜੀ। ਇਹ ਕਿਹੜੀ ਨਸਲ ਹੈ ਵੀਰੇ?
ਇਹ ਬ੍ਰਹਮਾ ਕੋਲੰਬੀਆ ਬਾਈ।
ਕੋਲੰਬੀਆ।
ਹਾਂਜੀ ਹਾਂਜੀ, ਇਹਦੇ ਬੱਚੇ ਬਹੁਤ ਸੇਲ ਹੁੰਦੇ ਆ ਬਾਈ, ਪੈਰਾਂ ਤੇ ਮੌਜ ਦੇਖੋ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਮੰਨ ਲਓ ਜਿਵੇਂ ਲੱਕਿਆਂ ਦੇ ਪੈਰਾਂ ਦੇ ਹੁੰਦੇ ਉਵੇਂ ਆ ਨਾ ਵੀਰੇ?
ਹਾਂ ਬਾਈ, ਟੌਪ ਕੁਆਲਿਟੀ ਦੇ ਕੱਦ, ਹਾਈਟ ਦੇਖੋ, ਬਾਡੀ, ਵੇਟ ਵੂਟ ਬਹੁਤ ਹੈ ਬਾਈ ਇਹਦਾ।
ਠੀਕ ਹੈ ਜੀ। ਇਹਦੀ ਬਰੀਡਿੰਗ ਕਰਾ ਰਹੇ ਹੋ ਬਾਈ ਜੀ?
ਬਰੀਡਿੰਗ ਹਾਂਜੀ ਹਾਂਜੀ ਬਾਈ, ਬੱਚੇ ਬਹੁਤ ਸੇਲ ਕਰਦੇ ਆ ਬਾਈ ਇਹਦੇ ਆਪਾਂ।
ਠੀਕ ਹੈ ਜੀ।
ਆਹ ਚੀਜ਼ ਦੇਖੋ।
ਠੀਕ ਹੈ ਬਾਈ।
ਡਰਦੇ ਨਹੀਂ ਬਾਈ ਇਹਨਾਂ ਇਹ।
ਇਹ ਆ ਗਏ ਖਰਗੋਸ਼ ਬਾਈ ਜੀ, ਇਹਨਾਂ ਬਾਰੇ ਜਾਣਕਾਰੀ।
ਇਹ ਆ ਗਿਆ ਇਹਨਾਂ ਦੀ ਬਾਈ, ਆਪਣੀ ਆਹ ਕੁਆਲਿਟੀ ਤਿਆਰ ਕਰੀ ਜਾਂਦੇ ਆ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ, ਆਹ ਜੱਤ ਦੇਖੋ ਉਹਦੇ ਮੇਲ ਦੇ ਕਿੰਨੀ ਜ਼ਿਆਦਾ ਹੈ ਨਾ।
ਸਹੀ ਹੈ, ਰੂਹੀ ਹੈ ਜਿਵੇਂ।
ਹਾਂ, ਅੰਗੂਰਾਂ ਦੀ ਮਿਕਸ ਆ ਬਾਈ ਉਹ।
ਠੀਕ ਹੈ।
ਉਹ ਹੁਣ ਆਪਾਂ ਬਰੀਡ ਤਿਆਰ ਕਰੀ ਜਾਂਦੇ ਆ, ਫੀਮੇਲ ਚਿੱਟੀ ਵੀ ਲਾਵਾਂਗੇ ਉਹਦੇ ਨਾਲ।
ਠੀਕ ਹੈ ਜੀ।
ਤੇ ਆਹ ਦੇਖੋ ਬਾਈ ਬੱਚਾ,
ਅੱਖਾਂ ਵੀ ਰੈੱਡ ਹੀ ਆ ਗਈਆਂ ਵੀਰੇ ਇਹਦੀਆਂ ਨਾ।
ਹਾਂ ਮੂੰਹ ਦੇਖੋ ਜੀ, ਮੂੰਹ ਦੀ ਕੁਆਲਿਟੀ।
ਠੀਕ ਹੈ ਬਾਈ ਜੀ।
ਇਹਦੀ ਵੈਰਾਈਟੀ ਤਿਆਰ ਕਰਨੀ ਹੈ। ਜੱਤ ਬਾਈ ਹੁਣੀ ਇੰਨੀ ਇੰਨੀ ਆ ਤੇ ਉਹ ਤੇ ਜਾਊ ਇਹਦੇ ਤੋਂ ਜੱਤ।
ਠੀਕ ਹੈ ਜੀ। ਇਹ ਕਦੋਂ ਤੱਕ ਹੋ ਜਾਣਗੇ ਵੀਰੇ ਸੇਲ ਕਰਨ ਵਾਸਤੇ ਕੋਲੇ?
ਇਹ ਉਦੋਂ ਬਾਅਦ ਇਹਨਾਂ ਇਹ ਬਈ ਆਪਾਂ ਸੇਲ ਹਜੇ ਨਹੀਂ ਕਰਦੇ, ਇਹ ਨਹੀਂ ਸੇਲ ਕਰਨੇ। ਇਹਦੀ ਬਰੀਡਿੰਗ ਕਰਾ ਕੇ ਨਾ ਬਾਈ, ਮਿਕਸ ਕਰਾ ਕੇ ਤੇ ਟੌਪ ਕਲਾਸ ਕੁਆਲਿਟੀ ਬਣਾਉਣੀ ਆ ਇਹਦੀ ਆਪਾਂ ਆਪਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆਪਾਂ ਸੈਂਪਲ ਆਪ ਵੀ ਕਰਦੇ ਰਹਿੰਦੇ ਆ ਬਾਈ ਡਾਕਟਰਾਂ ਵਾਂਗੂ।
ਠੀਕ ਹੈ ਜੀ।
ਹਾਂਜੀ,
ਬਾਈ ਕੋਲੇ ਕਸਟਮਰ ਵੀ ਵਾਹਵਾ ਆ ਰਹੇ ਆ ਤੇ ਬਹੁਤ ਮਿਹਨਤ ਵਾਲਾ ਕੰਮ ਆ। ਜਾਂ ਮੁੰਡੇ ਲੈਣ ਆਏ ਸਮਾਨ ਬਾਈ ਤੋਂ। ਇਹ ਬੱਤਖਾਂ ਆ ਗਈਆਂ ਬਾਈ ਜੀ।
ਇਹ ਬਤਕਾਂ ਬਾਈ, ਇਹ ਆਪਾਂ ਆਪਦੀ ਬਰੀਡਿੰਗ ਆਪ ਰੱਖਣੇ ਆ ਹੁਣ ਬਾਈ, ਜਿਹੜੇ ਸੇਲ ਕਰਨੇ ਸੀ ਉਹ ਕਰਤੇ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵਾਈਟ ਪਿਕਨ ਆਈ ਚਿੱਟੀ ਬੱਤਖ, ਇਹਦੀ ਡਿਮਾਂਡ ਬਹੁਤ ਜ਼ਿਆਦਾ ਬਾਈ।
ਵਾਈਟ ਪਿਕਨ ਬਾਈ ਜੀ।
400, 300, 400 ਰੁਪਏ ਕਿਲੋ ਵਿਕਦੀ ਆ ਬਾਈ ਤੋਲ ਕੇ ਬਾਜ਼ਾਰ 'ਚ।
ਠੀਕ ਹੈ ਬਾਈ ਜੀ। ਠੀਕ ਹੈ।
ਹਾਂਜੀ ਹਾਂਜੀ,
ਇਹ ਬਹੁਤ ਵੱਡਾ ਜਾਨਵਰ ਬਾਈ ਕੀ ਹੈ?
ਇਹ ਟਰਕੀ ਆ ਬਾਈ।
ਠੀਕ ਹੈ ਜੀ।
ਆ ਹੁਣ ਦੇਖੋ ਪਹਿਲ ਪਾਊਗਾ, ਲੜ ਪਏ ਸੀ ਮਾੜੇ ਜਿਹੇ ਨਾ, ਉਹ ਮਾਰੀ ਬੈਠਾ ਉਹਦੀ, ਹੁਣ ਪਹਿਲ ਪਾਉਣ ਲੱਗ ਜਾਊ ਹੁਣ ਪੈਰ ਨੂੰ।
ਠੀਕ ਹੈ ਜੀ।
ਆਹ ਦੇਖੋ,
ਤੇ ਆ ਉਰੇ ਆ ਰਿਹਾ ਯਾਰ ਦੇ ਵੀਰੇ।
ਆ ਰਹੀ ਯਾਰ ਦੇ ਬਾਈ। ਚੂਚੇ ਕਿਹੜਾ ਉਹਨੂੰ ਵੀ ਲਿਆ ਸਕਦੇ, ਹੁਣ ਰੁੱਤ ਸਹੀ ਆ ਨਾ, ਇਹ ਬਾਅਦ ਚੂਚਾ ਜਿਹੜਾ ਨਿਕਲੂਗਾ ਉਹ ਆਂਡੇ ਤੇ ਵਧੀਆ ਟਾਈਮ ਤੇ ਆ ਜਾਂਦਾ ਬਾਈ।
ਠੀਕ ਹੈ ਵੀਰੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Moose wala ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੀ ਵੀਡੀਓ 'ਚ ਸਵਾਗਤ ਆ। ਅੱਜ ਆਪਾਂ ਪਹੁੰਚੇ ਹਾਂ ਪਿੰਡ ਭਾਗੀ ਬਾਂਦਰ DSP farm ਤੇ। ਤੇ ਬਾਈ ਨੇ ਆਪਦੇ ਸ਼ੌਂਕ ਨੂੰ ਆਪਦੇ ਕਿੱਤੇ ਦੇ ਰੂਪ ਵਿੱਚ ਅਪਣਾਇਆ ਗਾ ਤੇ ਬਾਈ ਤੋਂ ਲੈਂਦੇ ਹਾਂ ਸਾਰੀ ਜਾਣਕਾਰੀ। ਠੀਕ ਆ, ਬਾਈ ਕੋਲੇ ਕਈ ਪ੍ਰਕਾਰ ਦੇ ਜਾਨਵਰ ਤੇ ਖਰਗੋਸ਼ ਵਗੈਰਾ ਕਈ ਪ੍ਰਕਾਰ ਦੀਆਂ ਵੈਰਾਈਟੀਆਂ ਬਾਈ ਰੱਖੀ ਬੈਠਾ, ਜਿਨ੍ਹਾਂ ਨੂੰ ਸੇਲ ਪਰਚੇਸ ਕਰਦਾ, ਉਹਨਾਂ ਦੇ ਆਂਡੇ ਵੀ ਸੇਲ ਪਰਚੇਸ ਕਰਦਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਫਾਰਮ?
ਹਾਂਜੀ, ਨਾਮ ਮੇਰਾ ਦਵਿੰਦਰ ਸਿੰਘ ਹੈ ਜੀ, ਪਿੰਡ ਭਾਗੀ ਬਾਂਦਰ ਹੈਗਾ ਤੇ ਪੀਰਖਾਨੇ ਕੋਲੇ ਆਪਣਾ ਹਾਈਵੇ ਤੇ ਆ ਜਾਂਦਾ ਫਾਰਮ ਦਾ, ਗਲੀ 'ਚ ਹੈਗਾ, ਬੋਰਡ ਲੱਗਿਆ ਬਾਈ ਉੱਥੇ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਈ ਆਪਾਂ ਨੂੰ ਆਹ ਕੰਮ ਕਰਦੇ ਨੂੰ ਕਿੰਨੇ ਕੁ ਸਾਲ ਹੋ ਗਏ?
4 ਸਾਲ ਹੋਣ ਵਾਲੇ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੇ ਆਪਾਂ ਗੱਲ ਕਰੀਏ ਪੋਲਟਰੀ ਫਾਰਮ ਦੀ ਜਾਂ ਕੋਈ ਡੇਅਰੀ ਫਾਰਮ ਦੀ, ਅਗਲਾ ਇੱਕ ਕਿੱਤੇ ਨੂੰ ਚੁਣਦਾ ਹੁੰਦਾ ਨਾ, ਤੁਸੀਂ ਤਾਂ ਪਹਿਲਾਂ 15-20 ਵੈਰਾਈਟੀਆਂ ਇੱਥੇ ਸਾਰੀਆਂ ਰੱਖੀ ਬੈਠੇ ਹੋ, ਇਹ ਕਿਵੇਂ ਧਿਆਨ ਚ ਆਇਆ ਬਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਬਈ ਇਹ ਮੈਨੂੰ ਥੋੜਾ ਜਿਹਾ ਸ਼ੌਂਕ ਹੈਗਾ ਆਪ ਨੂੰ ਹੀ ਤੇ ਤਾਂ ਕਰਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ
ਤੇ ਇਹ ਹੁਣ ਮੇਰੇ ਕੋਲ ਨਸਲਾਂ 15-20 ਹੋਣਗੀਆਂ ਬਾਈ, ਵੱਧ ਵੀ ਜਾਂਦੀਆਂ ਘੱਟ ਵੀ ਜਾਂਦੀਆਂ ਬਈ, ਸੇਲ ਹੋ ਜਾਂਦੀਆਂ।
ਠੀਕ ਹੈ।
ਆਪਣੇ ਨਾਲ ਸੇਲ ਪਰਚੇਜ ਦਾ ਕੰਮ ਆ ਬਾਈ।
ਠੀਕ ਹੈ ਜੀ।
ਹਾਂਜੀ।
ਜੇ ਆਪਾਂ ਨਸਲਾਂ ਦੀ ਗੱਲ ਕਰੀਏ ਬਈ, ਕਿਹੜੇ ਕੀ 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 ਵੈਰਾਈਟੀ ਆਪਣੇ ਕੋਲੇ 24 ਘੰਟੇ ਫਾਰਮ ਤੇ ਅਵੇਲੇਬਲ ਹੁੰਦੀ ਹੈ?
ਬਈ ਮੁਰਗੀਆਂ ਵੀ ਹੁੰਦੀਆਂ ਬਾਈ, RIR ਵੀ ਹੁੰਦੀਆਂ ਬਾਈ।
ਕਿਹੜੀ ਵੈਰਾਈਟੀ ਬਾਈ?
ਨਸਲਾਂ ਮਤਲਬ ਆ ਜਾਂਦੀਆਂ, ਜਿਵੇਂ ਬਲੈਕ ਆਸਟਰੋਲਾ ਵੀ ਬਹੁਤ ਵੇਚੀ ਐਤਕੀ ਮੈਂ।
ਠੀਕ ਹੈ ਜੀ।
ਹਾਂ ਬਾਈ, ਆਂਡੇ ਬਹੁਤ ਧਰਦੀ, ਦੀ ਡਿਮਾਂਡ ਬਹੁਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ, ਹੁਣ RIR ਆਪਣੇ ਕੋਲ ਪੂਰਾ ਬਰੀਡਿੰਗ ਤੇ ਆ, ਨਵੀਂ ਮੁਰਗੀ ਹੈ ਜਮਾ, ਤੇ ਮੁਰਗਾ ਵੀ ਤੁਸੀਂ ਦੇਖਿਆ ਬਰੀਡਰ ਮੁਰਗਾ ਬਾਈ, ਕ੍ਰਾਸਿੰਗ ਵਾਲਾ ਅੰਡਾ ਲੈ ਆ ਕੇ ਚੂਚਾ ਵੀ ਕਢਾ ਸਕਦੇ ਆ ਬਾਈ।
ਠੀਕ ਹੈ ਜੀ। ਜੇ ਆਪਾਂ ਕਰੀਏ ਰੇਟ ਦੀ ਗੱਲ, ਰੇਟ ਬਾਈ ਦੀ ਇੰਸਟਾ ਆਈਡੀ ਮੈਂਸ਼ਨ ਕਰ ਦਾਂਗੇ ਅਸੀਂ, ਕਿਉਂਕਿ ਬਾਈ ਕਹਿੰਦਾ date to date rate change ਹੁੰਦੇ ਰਹਿੰਦੇ ਆ, ਘਟਦੇ ਰਹਿੰਦਾ, ਵੱਧਦੇ ਰਹਿੰਦਾ, ਫਿਰ ਅਗਲਾ ਉਸ ਰੇਟ 'ਤੇ ਮੰਗਣ ਲੱਗ ਜਾਂਦਾ, ਕਿਉਂਕਿ ਮੇਰੀ ਵੀਡੀਓ ਬਾਈ ਦੀ ਪੁਰਾਣੀ ਹੁੰਦੀ ਆ ਤੇ ਅਗਲਾ ਕਹਿੰਦਾ ਯਾਰ ਵੀ ਕਈ ਵਾਰੀ ਜਾਨਵਰ ਵੱਧ ਰੇਟ 'ਚ ਆਇਆ ਹੁੰਦਾ ਜਾਂ ਕੁਆਂਟੀਟੀ ਵੱਧ ਹੁੰਦੀ ਆ ਉਦੋਂ ਘੱਟ ਰੇਟ ਵੀ ਹੁੰਦਾ, ਕਈ ਵਾਰੀ ਕੁਆਂਟੀਟੀ ਘੱਟ ਹੁੰਦੀ ਉਦੋਂ ਰੇਟ ਵੱਧ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਈ ਇੰਸਟਾ ਆਈਡੀ ਕਰਾਂਗੇ ਤੇ ਉਹਨੂੰ ਫੋਲੋ ਕਰ ਲਓ ਤੇ ਡੇਲੀ ਦੇ ਰੇਟ ਬਾਈ ਪਾਉਂਦਾ ਰਹਿੰਦਾ।
ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਬਾਈ ਜੇ ਮੁਰਗਿਆਂ ਤੋਂ ਬਿਨਾਂ, ਟਰਕੀ ਵਗੈਰਾ?
ਹੁਣ ਹਾਂ, ਆਪਣੇ ਕੋਲ ਮੁਰਗੀਆਂ ਹੋ ਗਈਆਂ ਦੇਸੀ ਜੀ, ਟਰਕੀ ਹੋ ਗਏ ਬਈ, ਟਰਕੀ 'ਚ ਵੀ ਨਾਰਮਲ ਟਰਕੀ ਆ, ਅਮਰੀਕਨ ਟਰਕੀ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬੱਤਖਾਂ 'ਚ ਖਾਕੀ ਕੈਂਬਲ ਹੋ ਗਈਆਂ, ਵਾਈਟ ਪਿੰਕਿੰਗ ਹੋ ਗਈਆਂ, ਤੇ ਮਸਕੂਬੀ ਹੋ ਗਈ ਤੇ ਰਾਜਹੰਸ ਹੋ ਗਈਆਂ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਚਰਚਰਾ ਬਾਹਰ ਫਿਰਦਾ ਹੈਗਾ।
ਜਿਹੜੇ ਬਾਈ ਇਹ ਮੰਨ ਲਓ ਟਰਕੀ ਵਗੈਰਾ ਦੀ ਗੱਲ ਕਰਦੇ ਆਪਾਂ, ਮੁਰਗੇ ਇਹ ਕਬੂਤਰ ਦਾ ਅਗਲਾ ਦੱਸ ਕਹਿੰਦਾ, ਇਹਨਾਂ ਦੀ ਫੀਡ ਫੂਡ ਦਾ ਕੋਈ ਐਕਸਟਰਾ ਹੁੰਦੀ?
ਹਾਂਜੀ ਹਾਂਜੀ। ਫੀਡ ਬਾਈ ਆਪਾਂ ਲੇਅਰ ਪਾ ਦਿੰਦੇ, ਕਿਣਕੀ ਹੁੰਦੀ ਹੈ ਜਿਵੇਂ, ਤੇ ਜਦੋਂ ਕਣਕ ਹੁੰਦੀ ਆ ਬਾਈ ਉਦੋਂ ਟੁੱਟ ਨਹੀਂ, ਟੁੱਟ ਮਿਲ ਜਾਂਦੀ ਹੈ ਮੰਡੀ 'ਚੋਂ, ਟੁੱਟ ਲੈ ਲੈਂਦੇ ਆ ਵਾਹਵਾ ਸਾਰੀ, ਬਾਕੀ ਆਪਦੀ ਹੋ ਜਾਂਦੀ ਆ, ਮੰਡੀ 'ਚੋਂ ਲੈ ਲੈਂਦੇ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਵੀ ਪਾਈ ਦੀ ਆ ਬਾਈ, ਲੇਅਰ ਫੀਡ ਵੀ ਪਾਈ ਦੀ ਆ, ਸਾਰਾ ਮਤਲਬ ਵੀ ਸਭ ਜਿਹੜਾ ਕੁਛ ਆਉਂਦਾ ਸਾਰਾ ਕੁਝ ਪਾਈ ਦਈਦਾ ਇਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਟਰਕੀ ਹੋ ਗਏ ਜੀ, ਜਿਵੇਂ ਆਪਾਂ ਕਬੂਤਰਾਂ ਦੀ ਗੱਲ ਕਰੀਏ ਜੀ।
ਹਾਂਜੀ ਹਾਂਜੀ। ਕਬੂਤਰਾਂ 'ਚ ਬਾਈ ਉੱਡਣੇ ਹੋ ਗਏ ਹੁਣ ਇਸ ਟਾਈਮ, ਤੇ ਲਕੇ ਹੋ ਗਏ ਬਾਈ ਟੌਪ ਦੇ।
ਠੀਕ ਹੈ ਜੀ।
ਹਾਂਜੀ, ਗਿੰਨੀ ਪੈਗ ਹੋ ਗਏ, ਖਰਗੋਸ਼ ਹੋ ਗਏ ਬਾਈ, ਆ ਚਕੋਰਾਂ ਹੋ ਗਈਆਂ ਜਿਵੇਂ ਵਾਈਟ, ਬਲੈਕ ਤੇ ਸਿਲਵਰ ਬਾਈ।
ਠੀਕ ਹੈ ਜੀ।
ਵਾਈਟ ਰੰਗ ਘੱਟ ਮਿਲਦਾ ਹੁੰਦਾ ਹੈਗਾ, ਉਹ ਆਪਣੇ ਕੋਲੇ ਵਾਧੂ ਆ ਬਾਈ।
ਠੀਕ ਹੈ ਜੀ।
ਤੇ ਖਰਗੋਸ਼ਾਂ 'ਚ ਬਾਈ ਆਪਣੇ ਕੋਲੇ ਕੁਆਲਿਟੀ ਦਾ ਨਾ ਉਹ ਥੋੜਾ ਜਿਹਾ ਮਿਕਸ ਹੋਇਆ ਵਾ, ਵਧੀਆ ਕੁਆਲਿਟੀ ਦਾ ਮੇਲ ਹੈਗਾ ਗਾ।
ਤੇ ਖਰਗੋਸ਼ਾਂ ਦੀ ਵੀ ਕੋਈ ਵੈਰਾਈਟੀ ਹੁੰਦੀ ਵੀਰੇ ਸਪੈਸ਼ਲ? ਠੀਕ ਹੈ ਜੀ।
ਉਹਦੇ ਬੱਚੇ ਲੈਂਦੇ ਆ, ਉਹਦੇ ਦੇਖਦੇ ਆ ਐਤਕੀ ਕੀ ਬਣਦਾ ਗਾ।
ਠੀਕ ਹੈ ਜੀ।
ਉਹ ਵਜਨ ਹੈਵੀ ਹੋ ਜਾਂਦਾ ਉਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਤੇ ਜਿਹੜਾ ਬਾਈ ਜੀ ਰਾਜਹੰਸ ਆ ਗਿਆ, ਠੀਕ ਹੈ, ਇਹ ਵੀ ਲੋਕ ਘਰੇ ਰੱਖਣ ਵਾਸਤੇ ਕਾਹਦੇ ਵਾਸਤੇ ਲੈ ਕੇ ਆਉਂਦੇ ਨੇ?
ਹਾਂਜੀ ਹਾਂਜੀ। ਰਾਜਹੰਸ ਰਾਖੀ ਵਾਸਤੇ ਜ਼ਿਆਦਾ ਹੁੰਦਾ ਬਈ, ਉਹ ਆਂਡੇ ਤੇ ਬੈਠੀ ਆ ਸੇਵਾ ਤੇ, ਨੇੜੇ ਹੋ ਕੇ ਦੇਖਿਆ ਤੁਸੀਂ, ਦੰਦੀ ਵੱਢਦਾ ਉਹ।
ਹਾਂਜੀ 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 ਹਾਂਜੀ, ਮੈਂ ਦੇਖਿਆ ਜੀ।
ਹਾਂ ਬਈ, ਉਹ ਰਾਖੀ ਵਾਸਤੇ ਹੁੰਦਾ, ਜੇ ਕੋਈ ਆਉਂਦਾ ਰੌਲਾ ਪਾ ਦਿੰਦਾ ਉਹਦਾ।
ਚਕੋਰ ਵੀ ਚੇਂਜ ਕਰਨ ਲੱਗ ਜਾਂਦੇ ਨੇ।
ਚਕੋਰ ਵੀ ਹਾਂ ਬਈ ਰਾਖੀ ਕਰਨ ਵਾਸਤੇ ਹੁੰਦੀ ਹੈ ਜ਼ਿਆਦਾ।
ਠੀਕ ਹੈ ਜੀ।
ਇੱਕ ਸੱਪ ਸੁੱਪ ਆ ਜੇ ਉਹਨੂੰ ਮਾਰ ਦਿੰਦੇ ਜੀ ਚਕੋਰਾਂ।
ਠੀਕ ਹੈ ਜੀ।
ਟਰਕੀ ਵੀ ਪੈ ਜਾਂਦੇ ਆ ਪਿੱਛੇ ਉਹਦੇ।
ਠੀਕ ਹੈ ਬਈ, ਜਿਵੇਂ ਆਪਾਂ ਇਹ ਵੱਖਰੀ ਕਿਸਮ ਦਾ ਫਾਰਮਿੰਗ ਕੀਤੀ ਹੈ ਤੇ ਘਰਦਿਆਂ ਦਾ ਰਿਸਪੌਂਸ ਕਿਵੇਂ ਰਿਹਾ ਵੀ?
ਹਾਂਜੀ। ਨਾ ਵਧੀਆ ਹੈ, ਕੋਈ ਨਹੀਂ, ਇੱਥੇ ਆ ਜਾਈਦਾ ਜੀ, ਜਵਾਕ ਵੀ ਇੱਥੇ ਹੀ ਖੇਡੀ ਜਾਂਦਾ ਹੈਗਾ।
ਠੀਕ ਹੈ ਜੀ।
ਤੇ ਹਾਂ ਜੀ ਜਿਹਾ ਲੱਗਾ ਰਹਿੰਦਾ ਬਈ, ਐਂ ਵੀ ਬਾਹਰ ਕਿਸੇ ਕੋਲ ਜਾਂਦੇ ਨਹੀਂ ਆਪਾਂ, ਠੀਕ ਆ, ਆਹ ਕੰਮ ਤੱਕ ਮਤਲਬ ਕੰਮ ਆਪਣਾ ਚੱਲੀ ਜਾਂਦਾ ਵਧੀਆ ਬਈ।
ਜੇ ਵੀਰੇ ਟੋਟਲ ਜਾਨਵਰਾਂ ਦੀ ਗੱਲ ਕਰੀਏ ਆਪਾਂ, ਠੀਕ ਹੈ, ਤੁਹਾਡੇ ਕੋਲ ਅੱਜ ਦੀ ਘੜੀ ਟੋਟਲ ਜੀ ਕਿੰਨੇ ਜਾਨਵਰ ਆ ਫਾਰਮ 'ਤੇ?
ਹਾਂਜੀ ਹਾਂਜੀ। ਇਸ ਟਾਈਮ ਬਾਈ ਜਾਨਵਰ ਆਪਣੇ ਕੋਲੇ ਹੋਣਗੇ 1000 ਦੇ ਨੇੜੇ ਤੇੜੇ ਬਾਈ, ਜ਼ਿਆਦੇ ਭਾਵੇਂ ਦੀ ਹੋ ਗਏ ਹੁਣ।
ਠੀਕ ਹੈ।
ਹਾਂਜੀ
ਠੀਕ ਹੈ ਜੀ। ਕੋਈ ਵੀ ਕਿੱਤਾ ਬਾਈ ਆਪਾਂ ਕਰਦੇ ਹਾਂ, ਉਹ ਸ਼ੌਂਕ ਨਾਲ ਹੁੰਦਾ ਹਨਾ।
ਹਾਂਜੀ ਹਾਂਜੀ।
ਤੇ ਜੇ ਆਪਾਂ ਕਰੀਏ ਆਮਦਨ, ਹਰ ਇੱਕ ਬੰਦਾ ਆਮਦਨ ਨਾਲ ਗੱਲ ਵੀ ਕਰਦਾ ਗਾ, ਠੀਕ ਹੈ, ਤੁਹਾਡੇ ਕੋਲ ਇੱਕ ਨਾਨਕ ਦਾ ਫਾਰਮ ਹੋਊਗਾ ਇਹ, ਤੇ ਮੰਨ ਲਓ ਜੇ ਆਪਾਂ ਆਮਦਨ ਦੀ ਗੱਲ ਕਰੀਏ ਤਾਂ ਕਿੱਦਾਂ ਕਿੱਦਾਂ ਦੱਸ ਸਕਦੇ ਹਾਂ ਆਪਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਮਦਨ ਬਾਈ ਇਹਦਾ ਆ ਜਾਂਦਾ ਨਾ, ਇਹਦਾ ਆਮਦਨ ਤਾਂ ਜਿਵੇਂ ਕੋਈ ਆ ਗਿਆ ਸੇਲ ਹੋ ਗਿਆ ਬਾਈ, ਆਂਡਾ ਦੇ ਤਾਂ ਆਂਡਾ ਜਿਵੇਂ ਸੇਲ ਕਰਤਾ, ਬੱਤਖ ਦਾ ਮਹਿੰਗਾ ਹੁੰਦਾ, ਟਰਕੀ ਦਾ 100 ਰੁਪਏ ਦਾ ਹੁੰਦਾ ਬਾਈ ਸੇਲ, ਬੱਤਖ ਦਾ 50 ਰੁਪਏ ਦਾ ਹੋ ਜਾਂਦਾ।
ਹਾਂਜੀ ਹਾਂਜੀ।
ਮਸਕੂਬੀ ਜਿਹੜੀ ਆ ਜਾਂਦੀ ਜਿਵੇਂ, ਇਹਦਾ ਬਾਈ 100 ਰੁਪਏ ਦਾ ਹੋ ਜਾਂਦਾ ਸੇਲ।
ਨਹੀਂ ਵੀ ਜੇ ਆਪਾਂ ਕੰਪੈਰੀਜ਼ਨ ਕਰੀਏ ਵੀ ਜੋਬ ਦੇ ਬਰਾਬਰ ਤੁਹਾਡਾ ਖਰਚਾ ਪਾਣੀ ਵਧੀਆ ਚੱਲੀ ਜਾਂਦਾ, ਤਾਂ ਤੁਹਾਡੀ ਮਿਹਨਤ ਆ ਵੀ ਮਿਹਨਤ ਨਾਲ ਸਾਰਾ ਦਿਨ ਤੁਰੇ ਫਿਰਦੇ ਹੋ ਨਾ, ਜਾਨਵਰਾਂ 'ਚ ਮੰਨ ਲਓ ਬਿਮਾਰੀ ਠਮਾਰੀ ਵੀ ਹੁੰਦੀ ਆ, ਉਹ ਤਾਂ ਖਰਚੇ ਹੈਗੀ ਆ ਵੱਖਰੇ।
ਉਹ ਤੋਂ ਤਾਂ ਬਹੁਤ ਜ਼ਿਆਦਾ ਵਧੀਆ ਉਹ ਤਾਂ ਜਦੋਂ ਹਾਂ ਬਾਈ ਮਿਹਨਤ ਆਪਦੀ। ਹਾਂ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਜੇ ਆਪਾਂ ਗੱਲ ਕਰੀਏ ਵੀ ਤੁਹਾਡਾ ਚੱਲੀ ਤਾਂ ਵਧੀਆ ਜਾਂਦਾ ਨਾ।
ਹਾਂਜੀ ਹਾਂਜੀ ਬਾਈ। ਵਧੀਆ, ਹਾਂਜੀ ਹਾਂਜੀ ਬਾਈ, ਇਨਕਮ ਬਹੁਤ ਵਧੀਆ ਬਾਈ, ਪਰ ਕਰਨ ਤੇ ਆ ਬਾਈ, ਹੁਣ ਕਰਕੇ ਨਾ 10 ਦਿਨਾਂ ਚ ਬਾਹਲੇ ਬੰਦੇ ਦੇਖੇ 10-20 ਦਿਨ ਕਰਕੇ ਉਹ ਇਹ ਤਾਂ ਇੰਨੀ ਖੁਰਾਕ ਖਾ ਗਏ ਯਾਰ, ਉਹ ਬਣਦਾ ਤਾਂ ਹੈ ਨਹੀਂ, ਨਾ ਵਿਕਦਾ ਕੁਛ ਐ ਬਈ, ਉਹ ਫੇਲ ਹੋ ਜਾਂਦਾ।
ਠੀਕ ਹੈ। ਹਾਂਜੀ
ਫੇਲ ਕਿਉਂ ਹੋ ਜਾਂਦਾ? ਘਰ ਖਵਾ ਕੇ ਬਈ ਫੇਰ ਬਣਦਾ ਕੰਮ।
ਹਾਂਜੀ।
ਜੇ ਆਪਦਾ ਬਿਜ਼ਨਸ ਕਰਨਾ ਨਾ ਕੋਈ ਵੀ, ਰੁਪਈਏ ਲਾ ਕੇ ਉਦੋਂ ਬਾਅਦ ਘਰ ਖਵਾ ਕੇ ਸਮਝ ਲਓ ਫੇਰ ਜਾ ਕੇ ਕਿਤੇ ਕੰਮ ਚੱਲਦਾ ਬਈ।
ਉਹ ਤਾਂ ਹੈਗਾ।
ਐ ਨੀਗਾ ਵੀ ਬੰਦੇ ਨੂੰ ਲੈ ਕੇ 100 ਮੁਰਗੀ ਲੈ ਜਾਂਦੇ ਆ, ਮੁੜ ਕੇ ਜਦੋਂ ਆਂਡੇ ਨਹੀਂ ਧਰੇ ਬਈ, ਉਹ ਜਦੋਂ ਜਗ੍ਹਾ ਬਦਲਦੀ ਹੈ ਜਾਨਵਰ ਨੇ ਥਾਂ ਤਾਂ ਮੱਲਣਾ ਹੀ ਹੁੰਦਾ ਨਾ, ਉਹ ਉਨੇ ਦਿਨਾਂ 'ਚ ਹੀ ਉਹਨਾਂ ਦੇ ਹੱਥ ਖੜੇ ਹੋ ਜਾਂਦਾ ਵੀ ਬਈ ਬਸ।
ਜਿਵੇਂ ਬਈ ਆਪਾਂ ਗੱਲ ਕਰਦੇ ਹਾਂ, DSP farm ਦਾ ਇੱਕ ਨਾਮ ਬਣਿਆ ਹੋਇਆ ਹਨਾ, ਅਗਲਾ ਇੰਸਟਾ ਤੋਂ ਦੇਖ ਲੈਂਦਾ ਵੀ ਬਾਈ ਨੇ ਆਹ ਚੀਜ਼ ਕਰ ਰੱਖੀ ਹੋਈ ਯਾਰ, ਆਪਾਂ ਵੀ ਕਰ ਲਈਏ।
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ। ਹਾਂਜੀ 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 ਬਾਈ।
ਜਾਨਵਰ ਤਾਂ ਕਿਤੋਂ ਲੈ ਕੇ ਕੋਈ ਕਿਤੇ ਮਰਜ਼ੀ ਵੇਚ ਸਕਦਾ, ਪਰ ਮਾਰਕੀਟਿੰਗ ਤਾਂ ਬਣਦੀ ਹੈ ਜੇ ਬੰਦੇ ਨੇ ਚੀਜ਼ ਪ੍ਰੋਡਕਟ ਵਧੀਆ ਵੇਚਿਆ।
ਕਿਤੋਂ ਹਾਂਜੀ ਹਾਂਜੀ ਬਾਈ।
ਹੁਣ ਵੀ DSP farm ਦਾ ਨਾਮ ਬਣਨ ਵਾਸਤੇ ਤੁਹਾਨੂੰ ਕਿੰਨੀ ਸਾਲਾਂ ਦੀ ਮਿਹਨਤ ਆ ਗਈ?
ਹਾਂਜੀ ਹਾਂਜੀ ਬਾਈ। ਹਾਂ, ਮੈਨੂੰ ਬਈ 4 ਸਾਲ ਲੱਗ ਗਏ ਦੇਖ ਲਓ।
ਠੀਕ ਹੈ ਜੀ।
ਜਾਨਵਰ ਆਪਣੇ ਕੋਲ ਸ਼ੁਰੂ ਤੋਂ ਹੀ ਇੰਨੇ ਰੱਖੇ ਸੀਗੇ ਆ ਵੀ ਪਹਿਲਾਂ ਬਾਈ ਹੌਲੀ ਹੌਲੀ ਘੱਟ ਸੇਲ ਸੀਗੀ, ਹੁਣ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਜਾਂਦਾ ਉਵੇਂ ਸੇਲ ਵਧੀ ਜਾਂਦੀ ਹੈ ਬਈ।
ਠੀਕ ਹੈ ਜੀ।
ਹੁਣ ਇੱਕਦਮ ਤਾਂ ਨਹੀਂ ਹੁੰਦਾ ਬਾਈ, ਪਹਿਲਾਂ ਘਰ ਖਵਾ ਕੇ ਫੇਰ ਚੀਜ਼ ਬਣਦੀ ਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਬਈ, ਖਰਚਾ ਬਹੁਤ ਆ ਇਹਨਾਂ ਦਾ, ਐਵੇਂ ਹੀ ਲੱਗਦਾ, ਅਗਲਾ ਕਹਿੰਦਾ ਯਾਰ ਵੀ ਊਈਂ ਮੂੰਹ ਮਾਰ ਕੇ ਉਹ ਕਰ ਲੈਂਦੇ ਹੋਣਗੇ। ਖੁਰਾਕ ਤਾਂ ਪਾਉਣੀ ਪੈਂਦੀ ਆ, ਵਿੱਚ ਲੈ ਜਾਂਦੇ ਆ ਬਈ, ਜਾ ਕੇ ਮੁਰਗੀ ਲਿਆ ਕੇ ਕੱਲੀ ਰੂੜੀ ਤੇ ਛੱਡ ਦਿੰਦੇ ਆ, ਰੂੜੀ ਤੇ ਉਹਨਾਂ ਕਿੰਨਾ ਕੁ ਪ੍ਰੋਟੀਨ, ਅੱਜ ਕੱਲ੍ਹ ਇੰਨਾ ਸਿਸਟਮ ਨਹੀਂ ਹੁੰਦਾ ਬਈ।
ਇੰਨੇ ਜਾਨਵਰ ਤਾਂ ਕਿੱਥੇ ਪਾ ਦੂਗਾ।
ਹਾਂ ਬਈ।
ਤੇ ਬਈ ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਝੋਟਾ ਵੀ ਰੱਖਿਆ ਹੋਣਾ, ਉਹ ਕਾਹਦੇ, ਉਹ ਮੰਨ ਲਓ ਪਿੰਡ 'ਚ ਬਰੀਡਿੰਗ ਕਰਾਉਣ ਵਾਸਤੇ?
ਹਾਂਜੀ ਹਾਂਜੀ, ਮੁਰ੍ਹਾ ਨਸਲ ਦਾ ਬਾਈ। ਹਾਂਜੀ, ਕ੍ਰਾਸਿੰਗ ਵਾਸਤੇ ਆ ਹੁਣ ਛੱਡਣ ਬਸ ਲੱਗ ਗਏ ਬਾਈ।
ਅੱਛਾ ਜੀ।
ਹਾਂਜੀ ਹਾਂਜੀ, ਉਹਦੀ ਤਾਂ ਬਾਈ ਆਪਾਂ 300 ਹੀ ਰੱਖੀ ਆ ਇਹ ਤਾਂ ਜੀ।
ਉਹਦੀ ਕਿੰਨੀ ਫੀਸ ਫੂਸ ਰੱਖੀ ਹੋਈ? ਠੀਕ ਹੈ ਜੀ, ਜੈਨੂਅਨ ਜੀ ਫੀਸ ਰੱਖੀ ਵੀ ਹੈ ਨਾ।
ਹਾਂਜੀ ਹਾਂਜੀ, ਹਾਂ, ਬੱਕਰੇ ਦੀ ਵੀ 300 ਹੀ ਰੱਖੀ ਆ ਬਾਈ, ਐ ਨਹੀਂ ਵੀ ਬਾਹਲੀ ਰੱਖੀ ਹੋਵੇ।
ਠੀਕ ਹੈ ਬਾਈ।
ਐਂ ਵੀ ਸ਼ੌਂਕ ਆ ਪੂਰੀ ਜਾਂਦਾ ਬਾਈ, ਆਪਦੇ ਕੋਲ ਚੀਜ਼ ਹੈਗੀ ਆ ਬਸ ਵਧੀਆ।
ਤੇ ਬਈ ਫਾਰਮ ਤੇ ਜਿਵੇਂ ਤੇ ਆਪਾਂ ਇੰਨੇ ਜਾਨਵਰ ਆ, ਇਹਨਾਂ ਨੂੰ ਸਾਂਭਣ ਵਾਸਤੇ, ਸਾਂਭ ਸੰਭਾਲ ਵਾਸਤੇ ਕੋਈ ਨੌਕਰ ਵਗੈਰਾ ਵੀ ਹੈ ਕਿ?
ਨਾ ਹੁਣ ਇੱਕ ਬਾਈ ਹੁੰਦਾ ਬਾਈ ਬਸ।
ਅੱਛਾ,
ਤੇ ਹਾਂ, ਪਹਿਲਾਂ ਤਾਂ ਆਪ ਹੀ ਕਰਦੇ ਬਾਈ, ਹੁਣ ਐ ਨਾ ਫੋਨ ਚੱਕੇ ਨਹੀਂ ਜਾਂਦੇ, ਫੋਨ ਆਉਂਦੇ ਬਾਹਲੇ ਆ, ਫਿਰ ਅਗਲਾ ਕਹਿੰਦਾ ਯਾਰ ਐਡ ਪਾ ਦੇਣਾ, ਫੋਨ ਤਾਂ ਚੱਕਦਾ ਨਹੀਂ ਬਾਈ ਤੂੰ।
ਠੀਕ ਹੈ ਜੀ। ਠੀਕ ਹੈ ਜੀ।
ਮੁੜ ਕੇ ਉਹ ਵੀ ਫੇਰ ਵੀ ਨਹੀਂ ਫੋਨ ਚੱਕੇ ਜਾਂਦੇ ਬਾਈ, ਘਰ ਦਾ ਕੰਮ ਧੰਦਾ ਹੋ ਜਾਂਦਾ ਬਾਕੀ ਨਾ।
ਠੀਕ ਹੈ ਜੀ। ਹੋਰ ਬਾਈ?
ਬਾਕੀ ਮੈਂ ਖੁਸ਼ ਬਈ ਆਪ ਕਰਕੇ ਆ ਵੀ ਜੇ ਆਪ ਤੋਂ ਸੰਭਾਈ ਹੋਵੇ ਤਾਂ ਨਿਗਾਹ ਨਿਕਲੀ ਜਾਂਦੀ ਆ ਬਾਈ, ਗੇੜਾ ਤਾਂ ਮਾਰਨਾ ਹੀ ਪੈਂਦਾ ਸਾਰਾ ਦਿਨ।
ਹਾਂ ਬਈ, ਆਪਦੇ ਨਾਲੇ ਨਿਗਰਾਨੀ ਆਉਂਦੀ। ਠੀਕ ਹੈ ਜੀ।
ਹਾਂ, ਉਹ ਕੰਮ ਤਾਂ ਐ ਨਹੀਂਗਾ ਆਪਣੇ ਕੋਲੇ ਪੰਪ ਤੇ ਬਾਈ ਲੈ ਕੇ ਜਾਨਵਰ ਤੇ ਮੁੜ ਕੇ ਘੁੰਮੀ ਜਾਓ, ਠੀਕ ਆ। ਮਾੜਾ ਮੋਟਾ ਤਾਂ ਦੇਖਣਾ, ਮੁਰਗੀ 'ਚ ਦੇਖਣਾ ਪੈਂਦਾ, ਜਿਵੇਂ ਹੋਰ ਜਿਹੜੀ ਆਈਟਮ ਹੈ ਉਹਦਾ ਕੋਈ ਚੱਕਰ ਨਹੀਂ, ਉਹਦਾ ਭਾਵੇਂ ਫੀਡ ਪਾਣੀ ਪਾ ਕੇ ਤੁਸੀਂ ਜਿੱਥੇ ਮਰਜ਼ੀ ਤੁਰੇ ਫਿਰੋ ਬਾਈ। ਜਿਹੜੀ ਦੇਸੀ ਮੁਰਗੀ ਆ ਗਈ, ਇਹਨਾਂ ਦਾ ਕਈ ਵਾਰ ਰਾਤ ਨੂੰ ਹੁਣ ਜਿਵੇਂ ਠੰਡ ਹੋ ਜਾਂਦੀ, ਵਿੱਚ ਠੰਡਾ ਪਾਣੀ ਧਰ ਦਿੰਦੇ ਆ, ਉਹਦੇ ਕਰਕੇ ਦਿੱਕਤ ਵੀ ਪੈ ਜਾਂਦੀ ਆ ਬਾਈ।
ਠੀਕ ਹੈ ਜੀ। ਫਿਰ ਉਹ ਤੁਹਾਨੂੰ ਵੀ ਬਈ ਲਾਂਭੇ ਆਉਂਦੇ ਹੋਣਗੇ ਇਹ ਚੀਜ਼ਾਂ ਦਾ, ਅਗਲਾ ਸਾਂਭ ਨਹੀਂ ਸਹੀ ਕਰਦਾ ਨਾ।
ਹਾਂ ਬਾਈ, ਅਗਲਾ ਸਾਨੂੰ ਕਹਿ ਦਿੰਦਾ ਬਾਈ ਐਂ ਹੋਊਗਾ, ਐਂ ਹੋਊਗਾ, ਤੂੰ ਐਂ ਕਰਤੀ, ਤੂੰ ਐਂ ਕਰਤੀ। ਬਾਈ ਯਾਰ ਆਪ ਵੀ ਸਾਂਭ ਸੰਭਾਲ ਰੱਖੋ ਨਾ, ਮੈਡੀਸਿਨ ਦਿਓ।
ਜੇ ਤੁਸੀਂ ਪੈਸੇ ਲਾ ਕੇ ਚੀਜ਼ ਲੈ ਕੇ ਆਉਂਦੇ ਹੋ, ਉਹ ਵੀ ਪ੍ਰੋਪਰ ਨੌਲੇਜ ਲਓ ਨਾ, ਸਾਂਭ ਸੰਭਾਲ ਰੱਖੋ।
ਹਾਂ, ਨੌਲੇਜ ਲਓ ਬਾਈ।
ਠੀਕ ਹੈ ਬਈ। ਹੋਰ?
ਆਪਾਂ ਤਾਂ ਐਂ ਸਲਾਹ ਦਿੰਦੇ ਆ ਬਾਈ ਵੀ ਪਹਿਲਾਂ ਸਿੱਖ ਲਓ, ਫੇਰ ਕਰ ਲਓ, ਠੀਕ ਆ।
ਠੀਕ ਹੈ ਜੀ।
ਐਂ ਤਾਂ ਹੈ ਨਹੀਂਗਾ ਵੀ ਇਕੱਠੇ ਤੁਸੀਂ ਬਾਈ ਆਪਣੇ ਕੋਲੇ ਆਏ ਇੰਨੇ ਲੈ ਜਾਓ, ਘੱਟ ਲੈ ਜਾਓ ਬਾਈ।
ਹਾਂ, ਵੀਡੀਓ ਦੇਖ ਕੇ ਅਗਲੇ ਸੋਹਣੇ ਲੱਗਦੇ ਆ, ਲੈ ਜਾਂਦਾ ਨਾ।
ਹਾਂ, ਘੱਟ ਲੈ ਲਓ ਬਾਈ, ਜੇ ਬਾਹਲੇ ਨਹੀਂ ਲੈਣੇ ਘੱਟ ਲੈ ਲਓ, ਨੌਲੇਜ ਲੈ ਲਓ। ਹੁਣ ਆਪਾਂ ਨੂੰ ਵੀ 4 ਸਾਲ ਲੱਗ ਗਏ ਐਵੇਂ ਆਖੀਏ ਕਿ ਬਥੇਰਾ ਘਾਟਾ ਖਾਦਾ, ਬਹੁਤ ਘਾਟਾ ਖਾਦਾ ਆਪਾਂ ਤੇ।
ਠੀਕ ਹੈ। ਜਿਵੇਂ ਕੋਈ ਵੀ ਜਾਨਵਰ ਵੀ ਉਹ ਆਪ ਵੀ ਸਿਖਾਉਂਦਾ ਨਾ ਚੀਜ਼ਾਂ ਟਾਈਮ ਦੇ ਹਿਸਾਬ ਨਾਲ।
ਹਾਂ ਬਾਈ, ਹਾਂਜੀ ਹਾਂਜੀ, ਹਰੇਕ ਚੀਜ਼ ਦਾ ਬਈ ਅੱਡੋ ਅੱਡੀ ਹਿਸਾਬ ਆ ਰੱਖਣ ਦਾ, ਹਰੇਕ ਚੀਜ਼ 'ਚ ਸਿੱਖਦਾ ਬੰਦਾ, ਹੌਲੀ ਹੌਲੀ ਸਿੱਖਦਾ।
ਠੀਕ ਹੈ ਬਾਈ।
ਐ ਤਾਂ ਹੈ ਨਹੀਂ ਇੱਕ ਦਿਨ 'ਚ ਬਦਾਮ ਖਾ ਕੇ ਨਹੀਂ ਅਕਲ ਆਉਂਦੀ, ਇਹਦਾ ਧੱਕੇ ਖਾ ਕੇ ਆਉਂਦੀ ਆ ਬਾਈ।
ਠੀਕ ਹੈ।
ਆਪ ਨੂੰ ਹਜੇ ਹੁਣ ਐਡੇ ਹੰਢ ਕੇ ਫਿਰ ਵੀ ਕਈ ਵਾਰੀ ਧੱਕਾ ਲੱਗ ਜਾਂਦਾ ਕਿਸੇ ਚੀਜ਼ 'ਚ।
ਠੀਕ ਹੈ ਜੀ।
ਹਾਂ ਬਾਈ, ਹੁਣ ਉਹ ਜਿਹੜਾ ਕੋਈ 10-15 ਦਿਨ ਰੱਖ ਲਈ ਚਾਹੀਏ, ਉਹ ਅੱਕ ਜਾਂਦਾ ਬਾਈ।
ਸਹੀ ਗੱਲ ਹੈ ਬਈ।
ਹਾਂ ਇਹ
ਸ਼ੌਂਕ ਉੱਥੇ ਪਤਾ ਲੱਗਦਾ ਬੰਦਾ ਕਿੰਨਾ ਚਿਰ ਉਹਨੂੰ ਟਪਾਉਂਦਾ ਹੈਗਾ ਨਾ।
ਹਾਂ ਹਾਂ ਬਾਈ, ਹਾਂਜੀ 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 ਬਾਈ,
ਦੇਖਣ ਨੂੰ ਚੀਜ਼ਾਂ ਸੋਹਣੀਆਂ ਜਵਾਕਾਂ ਨੂੰ ਵੀ ਲੱਗਣ ਆਹ ਚੀਜ਼ਾਂ ਲਿਆ ਦਿਓ, ਆਹ ਚੀਜ਼ਾਂ ਲਿਆ ਦਿਓ। ਸ਼ੌਂਕ ਤਾਂ ਹੀ ਆ ਜੇ ਉਹਨੂੰ ਆਪਾਂ ਅੱਗੇ ਵਧਾਵਾਂਗੇ ਜਾਂ ਉਸ ਚੀਜ਼ ਦੀ ਪ੍ਰੋਪਰ ਕੇਅਰ ਕਰਾਂਗੇ।
ਹਾਂ ਹਾਂਜੀ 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 ਬਾਈ।
ਹੋਰ ਬਾਈ ਜੀ ਕੋਈ ਆਪਣੇ ਫਾਰਮ ਬਾਰੇ?
ਹੋਰ ਬਾਈ ਆਪਣੇ ਕੋਲ ਬ੍ਰਹਮਾ ਫੈਂਸੀ ਨਸਲ 'ਚ ਬ੍ਰਹਮਾ ਆ ਗਏ ਬਾਈ।
ਠੀਕ ਹੈ ਜੀ।
ਆਪਣੇ ਕੋਲ ਸਿਲਕੀ ਸੁਲਕੀ ਸਾਰੇ ਹੁੰਦੇ ਸੀਗੇ, ਹੁਣ ਥੋੜਾ ਜਿਹਾ ਮੁਰਗੀ ਦਾ ਥੋੜਾ ਜ਼ਿਆਦਾ ਖਿੱਚਾ ਬਾਈ, ਤਾਂ ਕਰਕੇ ਉਹ ਘਟਾ ਰੱਖਿਆ।
ਠੀਕ ਹੈ ਜੀ।
ਹੁਣ ਨਵਾਂ ਫਾਰਮ ਪਾਉਣਾ ਇੱਕ ਆਪਾਂ, ਤੇ ਉਹ 'ਚ ਸਾਰੇ ਹੋਣਗੇ ਸਿਲਕੀ ਸੁਲਕੀ, ਸੀਲ ਤਾਂ ਆਪਣੇ ਕੋਲ ਹੈਗਾ, ਉਹ ਘਰੇ ਰੱਖੇ ਹੋਏ ਹੈਗੇ।
ਠੀਕ ਹੈ ਜੀ। ਠੀਕ ਹੈ ਬਾਈ। ਇੱਕ ਬਾਈ ਆਪਾਂ ਜੇ ਬੱਚੇ ਦੀ ਗੱਲ ਕਰੀਏ, ਇਹਨਾਂ ਦੇ ਨੈਚੁਰਲ ਬੱਚੇ ਹੁੰਦੇ ਕਿ ਤੁਹਾਡਾ ਕੋਈ ਸਿਸਟਮ?
ਹਾਂਜੀ, ਨਾ ਆਪਣੇ ਕੋਲੇ ਬਾਈ ਹੈਚਰੀ ਆਪਦੀ, ਆਪਾਂ ਆਪ ਹੀ ਕਢਾਉਣੇ ਹੁੰਦੇ, ਜਿਵੇਂ ਆ ਫੈਂਸੀ ਆਈਟਮਾਂ ਬਾਈ, ਬਤਕਾਂ ਦੇ ਤੁਸੀਂ ਦੇਖੇ ਹੋਣਗੇ, ਟਰਕੀ ਦੇ ਨਿਕਲੇ ਸੀ ਬੱਚੇ ਬਾਈ, ਉਹ ਸੇਲ ਹੋ ਗਏ।
ਅੱਛਾ ਜੀ। ਠੀਕ ਹੈ ਜੀ।
ਹੁਣ ਦੁਬਾਰੇ ਮੰਨ ਕੇ 10 ਦਿਨਾਂ ਨੂੰ ਬੱਚੇ ਨਿਕਲੇ ਹੋਣਗੇ, ਬਤਕਾਂ ਦੇ ਵੀ ਨਿਕਲੇ ਹੋਣਗੇ, ਟਰਕੀਆਂ ਦੇ ਵਿੱਚ, ਗੋਰਾਂ ਦੇ ਵੀ ਬਾਈ ਲੋਕ।
ਹਾਂ, ਇਹ ਸਵਾਲ ਪੁੱਛਣ ਦਾ ਸਾਡਾ ਮਤਲਬ ਇਹ ਸੀ ਵੀ ਕਈ ਵਾਰੀ ਅਗਲਾ ਕਹਿੰਦਾ ਵੀ ਯਾਰ ਗਾਂਹ ਤੋਂ ਲਿਆ ਕੇ ਬੰਦਾ ਪ੍ਰੋਫਿਟ ਨਾਲ ਵੇਚੀ ਜਾਂਦਾ ਹੋਊ। ਬਾਈ ਦੀ ਆਪਦੀ ਹੈਚਰੀ ਵੀ ਲਾਈ ਵੀ ਆ, ਤੇ ਉਹਦੇ ਚ ਵੀ ਸਾਰੇ ਹੀ ਅੰਡਾ ਕਿਸੇ ਚੀਜ਼ ਦਾ ਮਰਜ਼ੀ ਲਾ ਦਿਓ।
ਹਾਂਜੀ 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 ਹਾਂਜੀ, ਕਾਸੇ ਦਾ ਮਰਜ਼ੀ ਲਾ ਦੋ ਜੀ।
ਠੀਕ ਹੈ ਜੀ। ਬਾਕੀ ਇਹ ਜੈਨੂਅਨ ਵੀ ਨਿਕਲੇ ਆਉਂਦੇ ਹੋਣਗੇ ਜੇ ਤੁਹਾਡੇ ਕੋਲ।
ਹਾਂਜੀ ਹਾਂਜੀ, ਇਹ ਮੰਨ ਕੇ ਚਲੋ ਜੀ ਆਪਾਂ ਇਹ ਸੇਵਾ ਤੇ ਉਠਾਉਣੇ, ਬਤਕ ਬਹਿ ਜਾਂਦੀ ਹੈ ਵਧੀਆ, ਦੂਜੇ ਹੋਰ ਜਾਨਵਰ ਕਈ ਆ ਚਰਚਰੇ ਹੋ ਗਏ ਜਿਵੇਂ ਬਹਿ ਜਾਂਦੇ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਜ਼ਿਆਦਾਤਰ ਮੰਨ ਕੇ ਹੈਚਰੀ ਚ ਹੀ ਕਢਾਉਣੇ ਆ ਬਾਈ, ਕਿਉਂਕਿ ਫਿਰ ਇਹ ਆਪਾਂ ਨੂੰ ਬਾਈ 3 ਮਹੀਨੇ ਖੁਰਾਕ ਇਹਨਾਂ ਨੂੰ ਵੈਸੇ ਹੀ ਖਵਾਉਣੀ ਪੈਂਦੀ ਆ।
ਠੀਕ ਹੈ ਜੀ।
ਇਹ ਬੱਚੇ ਪਾਲਦੇ, ਆਪਾਂ ਉਹ ਮਸ਼ੀਨ ਚੋਂ ਕਢਾ ਕੇ ਬਈ ਬੱਚੇ ਆਪ ਪਾਲ ਲੈਂਦੇ ਆ।
ਉਹਦੇ 'ਚ ਜ਼ਿਆਦਾ ਕੁਆਂਟੀਟੀ 'ਚ ਨਿਕਲ ਆਉਂਦੇ ਹੋਣਗੇ।
ਹਾਂ ਬਈ, ਉਹ ਚ ਮੈਂ ਆਪਾਂ ਨੂੰ ਆਹ ਚੀਜ਼ ਵਧੀਆ ਰਹਿ ਜਾਂਦੀ ਹੈ ਵੀ ਜਿਹੜਾ ਬਈ ਬੱਚਾ ਹੈਗਾ ਉਹ ਆਪਣੇ ਆਪਾਂ ਪਾਲ ਲੈਂਦੇ ਆ, ਇਹ ਅੰਡਾ ਧਰੀ ਜਾਂਦੀਆਂ ਲਗਾਤਾਰ, ਵੀ 10 ਕੁ ਦਿਨ ਦਾ ਗੈਪ ਪਾ ਦਿੰਦੇ ਆ, ਜ਼ਿਆਦਾ ਅੰਡਾ ਧਰਦੇ ਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਧਰੀ ਜਾਂਦੀਆਂ ਲਗਾਤਾਰ, ਉਹਨਾਂ ਬੱਤਖ 3 ਸਾਲ ਅੰਡਾ ਧਰੀ ਜਾਂਦੀ ਆ ਬਾਈ।
ਠੀਕ ਹੈ ਜੀ।
ਹਾਂ ਬਾਈ, ਇਹ ਚ ਵਧੀਆ ਕਮਾਈ ਆ, ਲੋਕਾਂ ਨੂੰ ਪਤਾ ਹੀ ਨੀ, ਲੋਕ ਆ ਜਾਂਦੇ ਇੱਥੇ ਆ ਜਾਂਦੇ ਆ ਤਾਂ ਯਾਰ ਛੱਪੜ 'ਚ ਛੱਡਣ ਵਾਲੀਆਂ। ਜਦੋਂ ਹੁਣ ਰੇਟ ਸੁਣਦੇ ਆ ਵੀ ਇੰਨਾ ਰੇਟ, ਅਗਲਾ ਕਹਿੰਦਾ ਯਾਰ ਇੰਨੇ ਦੀ ਤਾਂ ਕਿੱਥੇ ਵਿਕਦੀ।
ਇਹਦੀ ਆਂਡਾ ਸੇਲ ਹੁੰਦਾ ਬਾਈ ਜੀ?
ਅੰਡਾ ਲੈ ਕੇ ਜਾਂਦੇ ਆ ਬਾਈ ਸ਼ੂਗਰ ਵਾਲੇ, 50 ਰੁਪਏ ਦਾ ਸ਼ੂਗਰ ਵਾਲੇ ਲੈ ਕੇ ਜਾਂਦੇ, ਖਾਕੀ ਕੈਂਬਲ ਦਾ ਮਸਕੂਬੀ ਦਾ 100 ਰੁਪਏ ਦਾ ਬਾਈ।
ਕੀ ਰੇਟ ਦਾ ਸੇਲ ਹੁੰਦਾ ਇਹਦਾ? ਸ਼ੂਗਰ ਵਾਸਤੇ ਚੰਗਾ। ਠੀਕ ਹੈ ਜੀ।
ਉਹ ਲਾਲ ਜੇ ਮੂੰਹ ਵਾਲੀ ਜਿਹੜੀ ਉਹ ਦਿਖਾ ਦਿਓ ਮਾੜੀ, ਉਹ ਖੜੀ ਆਓ ਸੀ ਉਧਰ ਨੂੰ ਆਓ।
ਠੀਕ ਹੈ ਜੀ। ਉਹ ਮਸਕੂਬ ਕਿਹੜੀ ਆ ਵੀਰੇ ਉਹ?
ਇਹ ਮਸਕੂਬੀ ਬਾਈ, ਮੈਕਸੀਕੋ ਦੀ ਨਸਲ ਆ ਗਈ।
ਠੀਕ ਹੈ ਜੀ। ਇਹਦਾ 100, ਮੈਕਸੀਕੋ, ਇਹਦਾ 100 ਰੁਪਏ ਹੈ ਨਾ।
ਇਹਦਾ 100 ਰੁਪਏ ਦਾ ਬਾਈ, ਬਹੁਤ ਤਕੜੀ ਨਸਲ ਆ ਬਾਈ।
ਜਿਵੇਂ ਬਾਈ ਆਪਾਂ ਜਾਨਵਰਾਂ ਦੀ ਗੱਲ ਸਾਰਿਆਂ ਦੀ ਤਕਰੀਬਨ ਕਰ ਹੀ ਲਈ ਹੈ ਨਾ, ਜਿਹਦੇ ਵਿੱਚ ਸੋਹਲ ਜਾਨਵਰ ਕਿਹੜਾ ਸਾਨੂੰ ਜਿਹਦੀ ਸਾਨੂੰ ਵੱਧ ਕੇਅਰ ਕਰਨੀ ਪੈਂਦੀ ਆਪਾਂ ਨੂੰ?
ਹਾਂਜੀ ਹਾਂਜੀ। ਸੋਲ ਤਾਂ ਬਈ ਆ ਜਾਂਦਾ, ਮੁਰਗੀ ਆ ਜਾਂਦੀ ਆ, ਹੋਰ ਕੋਈ ਜਾਨਵਰ ਸੋਲ ਨਹੀਂ, ਦੇਸੀ ਮੁਰਗੀ।
ਅੱਛਾ, ਆਹ ਵਧੀਆ ਨੇ ਟਰਕੀ ਟੁਰਕੀ।
ਇਹਨਾਂ ਨੂੰ ਕੋਈ ਚੱਕਰ ਆ, ਬਾਹਰ ਫਿਰਦੇ ਆ ਬਾਈ, ਠੰਡੇ ਪਾਣੀ 'ਚ ਬਰਫ਼ 'ਚ ਛੱਡ ਦੇ ਬੱਤਖ ਨੂੰ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ ਬਾਈ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ। ਤੇ ਬਾਈ ਜੇ ਕਿਸੇ ਨੇ ਚੂਚਾ ਵੀ ਲੈਣਾ ਹੋਵੇ ਆਪਣੇ ਕੋਲੇ ਬਾਹਰ 8-10 ਦਿਨਾਂ ਬਾਅਦ, 15 ਕੁ ਦਿਨ ਮੰਨ ਕੇ ਚਲੋ ਚੂਚਾ ਮਿਲ ਜਾ ਕਰੂਗਾ। ਤੇ ਜੇ ਕਾਸੇ ਜੇ ਹੋਰ ਫੈਂਸੀ ਆਈਟਮ ਦਾ ਲੈਣਾ, ਉਹ ਚੂਚੇ ਵੀ ਹੁੰਦੇ ਆ ਬਾਈ ਆਪਣੇ ਕੋਲ। ਵਾਈਟ ਪਿਕਿੰਗ ਦੇ ਤਾਂ ਤੁਸੀਂ ਦੇਖ ਲਿਆ ਤੇ ਟਰਕੀ ਦੇ ਹੁਣ 10 ਦਿਨਾਂ ਨੂੰ ਨਿਕਲੇ ਆਉਣਗੇ, ਜੇ ਕਿਸੇ ਨੇ ਲੈਣੇ ਹੋਏ ਕਰ ਸਕਦਾ ਸੰਪਰਕ, ਆਪਾਂ ਵੀਡੀਓ ਪਾ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ ਬਾਈ।
ਬਾਈ ਇੰਸਟਾ ਆਈਡੀ ਕੀ ਹੈ ਆਪਣੀ?
DSP farm Bathinda ਦੇ ਨਾਂ ਤੇ ਚੈਨਲ ਆਪਣਾ ਬਾਈ, ਤੇ ਫੇਸਬੁੱਕ ਤੇ ਜਿਹੜਾ ਬਾਈ ਉਹ DSP farm ਭਾਗੀ ਬਾਂਦਰ ਦੇ ਨਾਂ ਤੇ ਹੈਗਾ ਪੇਜ।
ਠੀਕ ਹੈ ਜੀ। ਠੀਕ ਹੈ ਬਾਈ, ਬਾਈ ਨੂੰ ਫੋਲੋ ਕਰ ਲਓ।
ਹਾਂਜੀ ਬਾਈ।
ਤੇ ਬਾਈ ਇੱਕ ਆਪਾਂ ਗੱਲ ਕਰੀਏ ਕਿ ਮੁਰਗੀ ਨੂੰ ਬਿਮਾਰੀ ਵੱਧ ਆਉਂਦੀ ਆ, ਜਿਹੜੇ ਨਵੇਂ ਫਾਰਮਰ ਆਪਣਾ ਜੁੜ ਕੇ ਲੈ ਕੇ ਜਾਂਦੇ ਆ, ਠੀਕ ਆ, ਉਹਨਾਂ ਨੂੰ ਕੀ ਮਤਲਬ ਸੁਝਾਅ ਦੇਣਾ ਚਾਹੋਗੇ ਵੀ ਕਿਹੜੀ ਬਿਮਾਰੀ ਆਉਂਦੀ ਜਾਂ ਕੋਈ ਮੈਡੀਸਨ ਹੋਵੇ ਜਿਹੜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਈ ਜਦੋਂ ਆਪਾਂ ਜਗ੍ਹਾ ਬਦਲਦੇ ਆ ਨਾ, ਮੌਸਮ ਦਾ ਟੈਂਪਰੇਚਰ ਦਾ ਫਰਕ ਪੈ ਜਾਂਦਾ ਕਈ ਵਾਰੀ, ਤੇ ਮਤਲਬ ਕਈ ਵਾਰੀ ਨਿੱਘੇ ਥਾਂ ਰਿਹਾ ਹੁੰਦਾ ਜਾਨਵਰ, ਫਿਰ ਆਪਾਂ ਠੰਡੇ ਥਾਂ ਰੱਖਦੇ ਨੇ, ਉਹਨੂੰ ਬੁਖਾਰ ਦੀ ਗੋਲੀ ਲਾ ਦੇ ਭਾਵੇਂ ਦੀ ਡੋਲੋ ਦੀ ਬਾਈ।
ਠੀਕ ਹੈ ਜੀ।
ਹਾਂ, ਉਹ ਪਾਣੀ 'ਚ ਪਾ ਕੇ ਉਹਨਾਂ ਨੂੰ ਲਾ ਦੇ, ਤੇ ਉਹਦੇ ਨਾਲ ਵੀ ਜਾਨਵਰ ਸੈੱਟ ਹੋ ਜਾਂਦਾ।
ਉਹਦੀ ਕਿੰਨੀ ਡੋਜ਼ ਹੁੰਦੀ ਵੀਰੇ?
ਉਹ ਮੰਨ ਕੇ ਚਲੋ ਇੱਕ ਮੁਰਗੀ ਨੂੰ ਚੌਥਾ ਕੁ ਹਿੱਸਾ ਬਾਈ, ਮਹਿੰਗੀ ਦਵਾਈ ਤਾਂ ਅਗਲਾ ਕਿੱਧਰ ਪਾਊ ਜਿਹੜੇ ਨੇ 4-5 ਲਿਆਣੀਆਂ ਗਾ।
ਠੀਕ ਹੈ। ਠੀਕ ਹੈ ਜੀ।
ਹਾਂ, ਉਹ ਡੋਲੋ ਦਾ ਚੌਥਾ ਹਿੱਸਾ ਇੱਕ ਗੋਲੀ, ਮਤਲਬ ਚੌਥਾ ਹਿੱਸਾ ਗੋਲੀ ਦਾ ਇੱਕ ਮੁਰਗੀ ਨੂੰ ਦੇ ਦੇ, 3-4 ਦਿਨ ਲਗਾਤਾਰ ਦੇ ਦੇ ਜੀ, ਜਗ੍ਹਾ ਬਦਲ ਹੋ ਜਾਂਦਾ ਬਾਈ, ਉਹਦੇ ਨਾਲ ਹੀ ਜਾਨਵਰ ਬਿਮਾਰ ਹੋ ਜਾਂਦਾ ਕਈ ਵਾਰੀ।
ਠੀਕ ਹੈ ਜੀ। ਇੱਕ ਬਈ ਜਿਵੇਂ ਆਪਾਂ ਤਾਂ ਕੋਈ ਮੁਰਗੀਆਂ ਲੈ ਕੇ ਜਾਂਦੇ ਆ, ਤਕਰੀਬਨ ਲੋਕਾਂ ਦਾ ਇਹ ਸਵਾਲ ਆਉਂਦਾ ਵੀ ਯਾਰ ਅਸੀਂ ਜਦੋਂ ਜਗ੍ਹਾ ਚੇਂਜ ਹੋ ਜਾਂਦੀ ਉਹਦੇ ਕਰਕੇ ਉਹਨਾਂ ਦੇ ਆਂਡੇ ਦੇਣੋਂ ਹਟ ਜਾਂਦੀਆਂ, ਉਹਦੇ ਵਾਸਤੇ ਇੱਕ ਫੀਡ ਦੱਸ ਰਹੇ ਸੀ ਤੁਸੀਂ।
ਹਾਂਜੀ ਹਾਂਜੀ। ਜੀ ਉਹ ਬਾਈ ਇੱਕ ਤਾਂ ਫੇਸ ਟੂ ਫੀਡ ਹੁੰਦੀ ਹੈ ਜੀ, ਇੱਕ ਐਗ ਫਾਰਮੂਲਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਪਾ ਦਿਓ, ਨਾਲ ਕੈਲਸ਼ੀਅਮ ਦੇਣਾ ਪੈਂਦਾ ਬਾਈ, ਬਰੋਟੋਨ ਦਾ ਲੀਵਰ ਟੌਨਿਕ ਹੁੰਦਾ, ਠੀਕ ਹੈ। ਇਹ ਚੀਜ਼ਾਂ ਪਾਉਣੀਆਂ ਪੈਂਦੀਆਂ ਬਾਈ, ਅੰਦਰੋਂ ਘਾਟ ਨਹੀਂ ਪੈਂਦੀ ਮੁਰਗੀ, ਤਾਂ ਹੀ ਲਗਾਤਾਰ ਆਂਡਾ ਦੇਊਗੀ ਬਾਈ, ਜੇ ਆਪਾਂ ਸਮਾਨ ਪੱਤਾ ਪੂਰਾ ਰੱਖਾਂਗੇ ਉਹਦਾ।
ਠੀਕ। ਠੀਕ ਹੈ।
ਤੇ ਆਪਾਂ ਉਹ ਚੀਜ਼ਾਂ ਪਾਉਂਦੇ ਨਹੀਂ ਬਾਈ ਹੁਣ, ਤੇ ਉਹ ਜਾਨਵਰ ਛੋਟਾ ਹੁੰਦਾ ਜਿਹੜਾ ਪਲਿਆ ਜਿਹੜੀ ਚੀਜ਼ ਤੇ, ਉਹਨੂੰ ਉਹ ਖੁਰਾਕ ਤਾਂ ਚਾਹੀਦੀ ਆ ਬਾਈ।
ਜਿਵੇਂ ਆਪਾਂ ਮੁਰਗੀਆਂ ਦੀ ਗੱਲ ਕਰ ਦਿੰਦੇ ਹਾਂ ਵੀ 10 ਮੁਰਗੀਆਂ ਕਿਸੇ ਨੇ ਰੱਖਣੀਆਂ, ਇੱਕ ਮੁਰਗਾ ਸਫੀਸ਼ੀਐਂਟ ਹੁੰਦਾ ਉਹਦੇ ਵਾਸਤੇ ਨਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਟਰਕੀ ਵਗੈਰਾ ਆ ਗਈਆਂ, ਬੱਤਖਾਂ ਆ ਗਈਆਂ, ਇਹਨਾਂ 'ਚ ਵੀਰੇ ਕੀ ਜੋੜੇ ਦੀ ਕੀ ਸਿਸਟਮ ਹੁੰਦਾ?
ਇਹ ਜੋੜੇ ਹੀ ਹੁੰਦੇ ਆ, ਮਤਲਬ ਵੀ ਫੀਮੇਲਾਂ ਵੱਧ ਵੀ ਲੱਗ ਜਾਂਦੀਆਂ, ਜਿਵੇਂ ਇੱਕ ਮੇਲ ਟਰਕੀ ਦਾ, 3-4 ਫੀਮੇਲਾਂ ਲੱਗ ਜਾਂਦੀਆਂ, ਚੁਰਚਰੇ ਨਾਲ ਵੀ ਐਂ ਲੱਗ ਜਾਂਦੀਆਂ ਬਾਈ, ਬਤਕ ਨਾਲ ਵੀ ਐਂ ਲੱਗ ਜਾਂਦੀਆਂ।
ਠੀਕ ਹੈ ਜੀ। 3-4 ਫੀਮੇਲ। ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਵੀ ਜਿਹਨੇ ਜਾਂ ਬਰੀਡਿੰਗ ਕਰਨੀ ਉਹ ਇੱਕ ਮੇਲ ਦੋ ਮੇਲ ਰੱਖ ਕੇ।
ਇੱਕ ਮੇਲ, ਹਾਂ ਇੱਕ ਮੇਲ ਰੱਖ ਲਏ, 3-4 ਫੀਮੇਲਾਂ ਚੱਲ ਜਾਂਦੀਆਂ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ ਤੁਹਾਡਾ। ਬਾਈ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਬਾਈ ਨੂੰ ਕਰ ਲਓ ਫੋਲੋ। ਧੰਨਵਾਦ ਸਾਰਿਆਂ ਦਾ।